ਸ਼ਿਵਰਾਤਰੀ ਦੇ ਮੌਕੇ ਤੇ ਪਾਤੜਾਂ ਦੇ ਸ਼ਿਵ ਮੰਦਿਰ ਦੇ ਕਿਸ ਤਰ੍ਹਾਂ ਦੀ ਰੌਣਕ ਹੈ, ਸਜਾਇਆ ਗਿਆ ਹੈ। ਕਾਫੀ ਗਹਿਮਾ ਗਹਿਮੀ ਚੱਲ ਰਹੀ ਹੈ ਚਾਰ ਚੁਫੇਰੇ। ਇਸ ਵਕਤ ਤੁਹਾਨੂੰ ਦਿਖਾ ਰਿਹਾ ਪਾਤੜਾਂ ਦੇ ਪ੍ਰਾਚੀਨ ਸ਼ਿਵ ਮੰਦਿਰ ਦੇ ਕਿਸ ਤਰ੍ਹਾਂ ਦੀਪਮਾਲਾ ਕੀਤੀ ਗਈ ਹੈ ਔਰ ਜਗਮਗ ਜਗਮਗ ਕਰ ਰਹੀ ਹੈ, ਜਿਹੜੇ ਕਿ ਮੰਦਿਰ ਕਮੇਟੀ ਵੱਲੋਂ ਵੀ ਇਹਦੇ ਉੱਤੇ ਕਾਫੀ ਜ਼ਿਆਦਾ ਇਸ ਵਕਤ ਜਿਹੜਾ ਕਿ ਰੌਣਕਾਂ ਲਾਈਆਂ ਗਈਆਂ ਨੇ ਔਰ ਸਜਾਇਆ ਹੋਇਆ ਹੈ ਪੂਰੀ ਤਰ੍ਹਾਂ ਮੰਦਿਰ। ਇਹ ਇੱਕ ਅਨੋਖਾ ਹੀ ਬਣਾਇਆ ਹੋਇਆ ਹੈ ਜਿਹੜਾ ਪ੍ਰਾਚੀਨ ਸ਼ਿਵ ਮੰਦਿਰ ਇਸ ਵਕਤ ਕਿਸ ਤਰ੍ਹਾਂ ਦੀਪਮਾਲਾ ਕੀਤੀ ਹੋਈ ਹੈ ਔਰ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਹੈ, ਬੜੀ ਸ਼ਰਧਾ ਭਾਵਨਾ ਨਾਲ ਮਨਾਉਣ ਜਾ ਰਹੇ ਨੇ। ਵੱਡੇ ਤਾਦਾਦ ਦੇ ਵਿੱਚ ਚਾਰ ਚੁਫੇਰੇ ਲੜੀਆਂ, ਲਾਈਟਾਂ ਹੀ ਲਾਈਟਾਂ ਤੁਹਾਨੂੰ ਦਿਖਾਈ ਦੇਣਗੀਆਂ ਔਰ ਕਿਸ ਤਰ੍ਹਾਂ ਦਾ ਕਾਵੜੀਆਂ ਨੇ ਜਿਹੜਾ ਕਿ ਜਲ ਲੈ ਕੇ ਆਣਾ ਹੈ ਹਰਿਦੁਆਰ ਤੋਂ, ਉਹਨਾਂ ਦੀ ਵੀ ਇੱਥੇ ਟੀਮ ਪਹੁੰਚਣਗੇ ਜਿਹੜੇ ਕਿ ਭਗਤ ਸਾਰੇ। ਔਰ ਇਸ ਵਕਤ ਜਿਹੜਾ ਕਿ ਮੰਦਿਰ ਨੂੰ ਕਿਸ ਤਰ੍ਹਾਂ ਚਮਕਾਇਆ ਹੋਇਆ ਹੈ, ਇੱਕ ਦੁਲਹਨ ਦੀ ਤਰ੍ਹਾਂ ਮੰਦਿਰ ਨੂੰ ਚਮਕਾਇਆ ਹੋਇਆ ਹੈ ਔਰ ਜਗ੍ਹਾ ਜਗ੍ਹਾ ਦੀਪਮਾਲਾ ਕੀਤੀ ਹੋਈ ਹੈ। ਬਹੁਤ ਇੱਕ ਸ਼ਾਨਦਾਰ ਬਣਾਇਆ ਹੋਇਆ ਪ੍ਰਾਚੀਨ ਸ਼ਿਵ ਮੰਦਿਰ ਪਾਤੜਾਂ। ਅਸੀਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਔਰ ਜਿਹੜੀ ਸਵੇਰੇ ਸ਼ੋਭਾ ਯਾਤਰਾ ਵੀ ਕੱਢੀ ਜਾਵੇਗੀ ਇੱਥੋਂ। ਇਸ ਵਕਤ ਦੇ ਮੰਦਿਰ ਦੇ ਵਿੱਚ ਜਿਹੜੀ ਤੁਹਾਨੂੰ ਕੰਡੀਸ਼ਨ ਦਿਖਾਉਂਦੇ ਹਾਂ ਕਿਸ ਤਰ੍ਹਾਂ ਜਗਮਗ ਜਗਮਗ ਹੁੰਦੀ ਪਈ ਹੈ ਔਰ ਜਿਹੜਾ ਕਿ ਭਗਵਤ ਦਿਆਲ ਨਿੱਕਾ ਨੇ, ਇਹ ਮੰਦਿਰ ਕਮੇਟੀ ਦੇ ਪ੍ਰਧਾਨ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਨਮਸਕਾਰ ਜੀ।
ਨਮਸਕਾਰ ਜੀ ਹਰਭਜਨ ਜੀ, ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦੇ ਹਾਂ। ਪ੍ਰਾਚੀਨ ਸ਼ਿਵ ਮੰਦਿਰ 'ਚ ਭੋਲੇਨਾਥ ਦੀ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਤੁਸੀਂ ਪਹੁੰਚੇ ਹੋ। ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਜੋ ਕਿ ਲਗਾਤਾਰ 45 ਸਾਲ ਤੋਂ ਮਹਾਸ਼ਿਵਰਾਤਰੀ ਦਾ ਮਹਾਉਤਸਵ ਮਨਾ ਰਹੀ ਹੈ। ਇਸ ਵਾਰ ਅਸੀਂ ਜੋ ਕਾਵੜ ਹੈ, ਹਰਿਦੁਆਰ ਤੋਂ 200 ਦੇ ਕਰੀਬ ਕਾਵੜ ਪੈਦਲ ਗੰਗਾ ਜਲ ਲੈ ਕੇ ਆ ਰਹੀ ਹੈ, ਜੋ ਕਿ ਕੱਲ ਨੂੰ ਮਹਾਸ਼ਿਵਰਾਤਰੀ ਵਾਲੇ ਦਿਨ ਪਾਤੜਾਂ ਦੇ ਇੱਥੇ ਪਹੁੰਚੇਗੀ। ਤੋਂ ਸਾਰਾ ਸ਼ਹਿਰ ਹੀ ਉਹਦਾ ਸਵਾਗਤ ਕਰੇਗਾ ਅਤੇ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਭੰਡਾਰਾ ਵੀ ਵਰਤੇਗਾ ਤੇ ਆਈ ਕਾਵੜ ਦਾ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਕਾਰਜਕ੍ਰਮ ਹੋਊਗਾ, ਥਾਂ ਥਾਂ ਤੇ ਸਵਾਗਤ ਹੋਊਗਾ। ਸਾਰਾ ਸ਼ਹਿਰ ਹੀ ਕੱਲ ਨੂੰ ਭੋਲੇਨਾਥ ਦੇ ਰੰਗ ਦੇ ਵਿੱਚ ਰੰਗਿਆ ਜਾਊਗਾ।
ਕਿਉਂਕਿ ਹਰ ਥਾਂ ਤੇ ਇਸ ਵਾਰ ਵੀ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਾਏ ਜਾਣਗੇ ਜਗ੍ਹਾ ਜਗ੍ਹਾ ਤੇ। ਔਰ ਜਿਹੜਾ ਕਿ ਅੱਜ ਜਿਹੜਾ ਮੰਦਿਰ ਨੂੰ ਚਮਕਾਇਆ ਹੋਇਆ ਹੈ ਅਨੋਖੇ ਤਰੀਕੇ ਦੇ ਨਾਲ ਹੀ ਜਿਹੜੀ ਇੱਥੇ ਦੀਪਮਾਲਾ ਕੀਤੀ ਗਈ ਆ, ਇਹ ਤੇ ਕਿੱਥੋਂ ਦੀ, ਕਿਸ ਤਰ੍ਹਾਂ ਦਾ ਇਹ ਜਿਹੜਾ ਕਿੰਨਾ ਕੁ ਖਰਚਾ ਆ ਗਿਆ ਹੋਊਗਾ ਇਹਦੇ ਉੱਤੇ?
ਦੇਖੋ, ਭੋਲੇਨਾਥ ਦਾ ਤਿਉਹਾਰ ਹੈ, ਜਿਵੇਂ ਸ਼ਿਵ ਦਾ ਵਿਆਹ ਹੈ, ਇਹਦੇ ਖਰਚੇ ਦੀ ਕੋਈ ਸੀਮਾ ਨਹੀਂ। ਜੋ ਵੀ ਖਰਚਾ ਹੋ ਰਿਹਾ ਹੈ, ਸਭ ਭਗਤਾਂ ਦਾ, ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਖਰਚੇ ਦਾ ਬਜਟ ਦਾ ਸਾਨੂੰ ਬਾਅਦ 'ਚ ਹੀ ਪਤਾ ਲੱਗੂ ਵੀ ਕਿੰਨੇ ਲੱਗੇ ਨੇ, ਕਿਉਂਕਿ ਬਹੁਤ ਵੱਡਾ ਬਜਟ ਹੈ ਸਾਡਾ ਖਰਚੇ ਦਾ। ਭੋਲੇਨਾਥ ਦੇ ਮੰਦਿਰ ਦੇ ਕੰਮ ਚੱਲ ਰਿਹਾ ਹੈ, ਜਿੱਥੇ ਕਰੋੜਾਂ ਰੁਪਏ ਦਾ ਖਰਚਾ ਹੋ ਰਿਹਾ ਹੈ, ਇੱਕ ਸ਼ੀਸ਼ ਮਹਿਲ ਬਣਨ ਜਾ ਰਿਹਾ ਹੈ। ਸੋ ਇਹ ਭੋਲੇ ਦੇ ਕਾਰਜਕ੍ਰਮ ਨੇ, ਇਹਨਾਂ ਉੱਤੇ ਖਰਚੇ ਦੀ ਕੋਈ ਸੀਮਾ ਨਹੀਂ। ਪਤਾ ਨਹੀਂ ਕਿੱਥੋਂ ਆ ਰਹੇ ਨੇ, ਕਿਵੇਂ ਲੱਗ ਰਹੇ ਨੇ, ਇਹ ਤਾਂ ਭੋਲਾ ਹੀ ਜਾਣਦਾ ਹੈ। ਸੋ ਅਸੀਂ ਕਾਰਜਕ੍ਰਮ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਵਧੀਆ ਕਾਰਜਕ੍ਰਮ ਕਰ ਰਹੇ ਹਾਂ।
ਜਿਹੜੇ ਸ਼ਿਵ ਮੰਦਿਰ ਦੇ ਵਿੱਚ ਇੱਥੇ ਸਵੇਰੇ ਸ਼ਿਵ ਭਗਤ ਜਲ ਲੈ ਕੇ ਆਉਣਗੇ, ਕਿੱਥੋਂ ਕਿੱਥੋਂ ਲੈ ਕੇ ਆਉਣਗੇ ਔਰ ਕਿਸ ਤਰ੍ਹਾਂ ਦੀਆਂ ਉਹਨਾਂ ਦੇ ਵਾਸਤੇ ਸਵਾਗਤ ਲਈ ਤਿਆਰੀਆਂ ਕੀਤੀਆਂ ਗਈਆਂ?
ਦੇਖੋ, ਕੱਲ ਨੂੰ 200 ਦੇ ਕਰੀਬ ਕਾਵੜ ਹਰਿਦੁਆਰ ਤੋਂ ਪੈਦਲ ਗੰਗਾ ਜਲ ਲੈ ਕੇ ਚੱਲੀ ਹੋਈ ਹੈ, ਜੋ ਕਿ ਲਗਾਤਾਰ 7-8 ਦਿਨ ਤੋਂ ਤਪੱਸਿਆ ਕਰਦੇ ਹੋਏ ਪਾਤੜਾਂ ਵਿਖੇ ਪਹੁੰਚੇਗੀ। ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਤੇ ਉਹ ਭੋਲੇਨਾਥ ਦੇ ਜਲ ਅਰਪਣ ਕਰਕੇ ਆਪਣੀਆਂ ਮਨੋਕਾਮਨਾਵਾਂ ਪੂਰਨ ਕਰਨਗੇ। ਹੋਰ ਵੀ ਸੰਗਤ ਨੂੰ ਬੇਨਤੀ ਹੈ, ਸਾਰੇ ਸ਼ਹਿਰ ਨੂੰ ਬੇਨਤੀ ਹੈ ਕਿ ਇਹ ਪ੍ਰਾਚੀਨ ਮੰਦਿਰ 200 ਸਾਲ ਪੁਰਾਣਾ ਮੰਦਿਰ ਹੈ। ਇੱਥੇ ਜਿਸ ਨੇ ਜੋ ਮੰਗਿਆ ਸੋ ਫਲ ਪਾਇਆ। ਸੋ ਤੁਸੀਂ ਵੀ ਆਓ ਇੱਥੇ ਕੱਲ ਨੂੰ, ਮਹਾ ਸ਼ਿਵਰਾਤਰੀ ਦਾ ਭੋਲੇਨਾਥ ਦਾ ਦਿਨ ਹੈ, ਆਓ ਤੇ ਇੱਥੇ ਲੋਟਾ ਵੀ ਮਿਲੂਗਾ, ਜਲ ਵੀ ਮਿਲੂਗਾ ਤੇ ਕੋਈ ਚੀਜ਼ ਇੱਥੇ ਕੋਈ ਜ਼ਿਆਦਾ ਖਰਚੇ ਵਾਲਾ ਕੰਮ ਨਹੀਂ, ਪਰੰਤੂ ਭੋਲੇਨਾਥ ਦਾ ਆਸ਼ੀਰਵਾਦ ਲੈ ਕੇ ਜਾਓ।
ਕਿਉਂਕਿ ਹਰ ਸਾਲ ਹੀ ਇੱਥੇ ਕਾਫੀ ਜ਼ਿਆਦਾ ਇਸ ਇਲਾਕੇ ਦੇ ਵਿੱਚ ਕਾਫੀ ਮੰਨਤ ਹੈ। ਅਸੀਂ ਹੋਰ ਵੀ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਕਮੇਟੀ ਮੈਂਬਰ ਨੇ ਪਹੁੰਚੇ ਹੋਏ ਨੇ। ਕਿਵੇਂ ਲੱਗਦਾ ਤੁਹਾਨੂੰ ਇੱਥੇ ਆਏ ਹੋ ਤੇ ਕਿਸ ਤਰ੍ਹਾਂ ਲੱਗਦਾ, ਤਿਆਰੀਆਂ ਕੀਤੀਆਂ ਗਈਆਂ? ਕਿਉਂਕਿ ਪ੍ਰਸ਼ਾਸਨ ਦੀ ਵੀ ਤਿਆਰੀ ਹੋਊਗੀ ਔਰ ਇਹਦੇ ਇਲਾਕੇ ਦੇ ਵਿੱਚ ਹਜ਼ਾਰਾਂ ਹੀ ਲੋਕ ਇੱਥੇ ਨਤਮਸਤਕ ਹੋਣਗੇ ਕੱਲ੍ਹ ਨੂੰ ਸ਼ਿਵਰਾਤਰੀ ਤੇ। ਕੀ ਲੱਗਦਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੀਆਂ, ਜਿਸ ਤਰ੍ਹਾਂ ਕੋਈ ਸੁਰੱਖਿਆ ਨੂੰ ਲੈ ਕੇ ਵੀ ਔਰ ਕਿਸ ਤਰ੍ਹਾਂ ਦਾ ਜਿਹੜੇ ਬੰਦੋਬਸਤ ਹੋਰ ਕੀਤੇ ਗਏ ਨੇ?
ਜੇ ਆਪਾਂ ਤਿਆਰੀਆਂ ਦੀ ਗੱਲ ਕਰੀਏ, ਸਾਰਾ ਸ਼ਹਿਰ, ਪਾਤੜਾਂ ਸ਼ਹਿਰ ਹੀ ਹਰ ਸਾਲ ਇੱਥੇ ਇੱਕ ਦੁਲਹਨ ਦੀ ਤਰ੍ਹਾਂ ਸਜਾਇਆ ਜਾਂਦਾ। ਹਰ ਕੋਈ ਜੋ ਸ਼ਿਵ ਭਗਤ ਨੇ, ਗੰਗਾ ਜਲ ਲੈ ਕੇ ਆਉਂਦੇ ਨੇ, ਉਹਨਾਂ ਦੇ ਸਵਾਗਤ ਲਈ ਬੜਾ ਉਮੜਿਆ ਹੋਇਆ ਹੁੰਦਾ। ਹਰ ਇੱਕ ਦੇ ਮਨ ਵਿੱਚ ਇਹੀ ਹੁੰਦਾ ਕਿ ਅਸੀਂ ਜੋ ਸ਼ਿਵ ਭਗਤ ਲਗਾਤਾਰ 10 ਦਿਨ ਤੋਂ ਗੰਗਾ ਜਲ ਲੈ ਕੇ ਪਾਤੜਾਂ ਪਹੁੰਚਦੇ ਨੇ, ਵੀ ਉਹਨਾਂ ਦਾ ਕਿਵੇਂ welcome ਕਰੀਏ, ਕਿਵੇਂ ਜੀ ਆਇਆਂ ਕਹੀਏ। ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਸਾਡੇ ਡੀਐਸਪੀ ਸਾਹਿਬ, ਪੂਰਾ ਪੁਲਿਸ ਪ੍ਰਸ਼ਾਸਨ ਸਾਡੇ ਨੂੰ ਪੂਰਾ ਸਹਿਯੋਗ ਦਿੰਦਾ ਹਰ ਸਾਲ, ਔਰ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਸਾਡੀ ਸ਼ੋਭਾ ਯਾਤਰਾ ਬੜੀ ਵਧੀਆ ਤਰੀਕੇ ਨਾਲ ਕੱਢੀ ਜਾਂਦੀ ਆ। ਔਰ ਜੇ ਮੈਂ ਭਗਤਾਂ ਦੇ ਸਵਾਗਤ ਦੀ ਗੱਲ ਕਰਾਂ ਤਾਂ ਇਕੱਲੇ ਇਕੱਲੇ ਮਨ ਦੇ ਵਿੱਚ, ਇਕੱਲੇ ਇਕੱਲੇ ਇਨਸਾਨ ਦੇ ਮਨ ਦੇ ਵਿੱਚ ਇਹੀ ਹੁੰਦਾ ਕਿ ਅਸੀਂ ਸ਼ਿਵ ਭਗਤਾਂ ਦਾ ਕਿੰਨੇ ਵਧੀਆ ਤਰੀਕੇ ਨਾਲ ਸਵਾਗਤ ਕਰੀਏ। ਔਰ ਬਹੁਤ ਲੰਬੇ ਸਮੇਂ ਤੋਂ, ਤਕਰੀਬਨ 45 ਸਾਲ ਤੋਂ ਇਹ ਸਾਡੇ ਜਿਹੜੇ ਸ਼ਿਵ ਭਗਤ ਨੇ ਗੰਗਾ ਜਲ ਲੈ ਕੇ ਹਰਿਦੁਆਰ ਤੋਂ ਪੈਦਲ ਆਉਂਦੇ ਨੇ। ਸਭ ਨੂੰ ਅਸੀਂ ਵੀ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ welcome ਕਰਾਂਗੇ ਉਹਨਾਂ ਦਾ ਇੱਥੇ ਪਹੁੰਚਣ ਤੇ।
ਕਿਉਂਕਿ ਕਾਫੀ ਵੱਡਾ ਇਹਦੇ ਵਿੱਚ, ਇਸ ਇਲਾਕੇ ਦੇ ਵਿੱਚ ਜਿਹੜਾ ਪ੍ਰਾਚੀਨ ਸ਼ਿਵ ਮੰਦਿਰ ਹੈ, ਕਾਫੀ ਲੰਮੇ ਸਮੇਂ ਤੋਂ ਇੱਥੇ ਲੋਕਾਂ ਦੇ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਤੁਸੀਂ ਕਾਫੀ ਲੰਮੇ ਸਮੇਂ ਤੋਂ ਇੱਥੇ ਜੁੜੇ ਹੋਏ ਇਹਨਾਂ ਦੇ ਨਾਲ, ਮੰਦਿਰ ਕਮੇਟੀ ਦੇ ਨਾਲ, ਔਰ ਤੁਹਾਡੀਆਂ ਮੇਰੇ ਖਿਆਲ 'ਚ ਕਈ ਦਿਨ ਪਹਿਲਾਂ ਹੀ ਡਿਊਟੀਆਂ ਲੱਗ ਜਾਂਦੀਆਂ ਹੈ। ਸਵੇਰੇ ਵੀ ਕਿਸ ਤਰ੍ਹਾਂ ਦੀ ਡਿਊਟੀ ਰਹੂਗੀ ਤੁਹਾਡੀ?
ਕੱਲ੍ਹ ਨੂੰ ਅਸੀਂ ਸਵੇਰੇ 4 ਵਜੇ ਤੋਂ ਲੈ ਕੇ ਪੂਰਾ ਦਿਨ, ਪੂਰੀ ਰਾਤ ਸ਼ਿਵ ਮੰਦਿਰ ਦੇ ਵਿੱਚ ਸਾਡੀ ਡਿਊਟੀ ਹੁੰਦੀ ਆ। ਭੋਲੇਨਾਥ ਦੀ ਕਿਰਪਾ ਦੇ ਨਾਲ ਲਗਾਤਾਰ ਅਸੀਂ 45 ਸਾਲਾਂ ਤੋਂ ਭੋਲੇਨਾਥ ਦੀ ਸੇਵਾ ਕਰਦੇ ਆ ਰਹੇ ਹਾਂ। ਤੇ ਇਹ ਪ੍ਰਾਚੀਨ ਸ਼ਿਵ ਮੰਦਿਰ ਆ, ਜੋ ਕਿ ਪਹਿਲਾਂ ਸ਼ਿਵ ਦਵਾਲਾ ਆਖਿਆ ਜਾਂਦਾ ਸੀ, ਇੱਥੇ ਪੂਰੀ ਜੋ ਵੀ ਸ਼ਰਧਾ, ਜੋ ਵੀ ਮੁਰਾਦ ਲੈ ਕੇ ਆਇਆ, ਉਹ ਪੂਰੀ ਹੁੰਦੀ ਆ। ਤੇ ਜੋ ਸ਼ਿਵਰਾਤਰੀ ਦਾ ਦਿਨ ਆ, ਪੂਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਹਰੇਕ ਦੇ ਮਨ ਅੰਦਰ ਜਗ੍ਹਾ ਜਗ੍ਹਾ ਤੇ ਸਟਾਲਾਂ, ਜਗ੍ਹਾ ਜਗ੍ਹਾ ਤੇ ਲੰਗਰ ਲਾਏ ਗਏ ਨੇ। ਕੱਲ੍ਹ ਨੂੰ ਪੂਰਾ ਸ਼ਹਿਰ ਇੱਕ ਦੁਲਹਨ ਦੀ ਤਰ੍ਹਾਂ ਸਜਾਇਆ ਹੋਇਆ ਹੋ ਗਿਆ। ਤੇ ਕੱਲ੍ਹ ਨੂੰ ਤੁਹਾਡੇ ਕਾਵੜੀਏ ਜੋ ਜਲ ਲੈ ਕੇ ਆ ਰਹੇ ਨੇ, ਲਗਭਗ 200 ਦੇ ਲਗਭਗ ਕਾਵੜੀਏ ਜਲ ਲੈ ਕੇ ਆ ਰਹੇ ਨੇ, ਜੋ ਕਿ ਕੱਲ੍ਹ ਨੂੰ ਭੋਲੇਨਾਥ ਦੇ ਅੱਗੇ ਅਰਪਣ ਕਰਨਗੇ। ਪੂਰੇ ਸ਼ਹਿਰ ਨੂੰ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਸੱਦਾ ਕਿ ਪੂਰਾ ਸ਼ਹਿਰ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕੀ ਲੱਗਦਾ?